ਸੰਤ ਸਤਿਗੁਰੂ ਗਿਰਧਾਰੀ ਨਾਥ ਜੀ ਦੀ ਸ਼ੋਭਾ ਯਾਤਰਾ ਅੱਜ ਪਾਵਨ ਵਾਲਮੀਕੀ ਤੀਰਥ ਤੋਂ ਸ਼ੁਰੂ ਹੋਈ ਹੈ, ਜੋ ਕਿ ਵਾਪਸ ਪਾਵਨ ਵਾਲਮੀਕੀ ਤੀਰਥ ਤੇ ਹੀ ਸਮਾਪਤ ਹੋਏਗੀ। ਤੇ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਵੱਲੋਂ ਲੰਗਰ ਭੰਡਾਰੇ ਲਗਾਏ ਗਏ ਨੇ। ਜੋ ਵੀ ਸੰਗਤ ਪਾਵਨ ਵਾਲਮੀਕੀ ਤੀਰਥ ਤੋਂ ਹੁੰਦੇ ਹੋਏ ਇਸ ਯਾਤਰਾ ਵਿੱਚ ਹਿੱਸਾ ਲੈ ਰਹੀਆਂ ਨੇ, ਉਹਨਾਂ ਵਾਸਤੇ ਲੰਗਰ ਭੰਡਾਰੇ ਲਗਾਏ ਗਏ ਨੇ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਵੱਲੋਂ। ਅਤੇ ਗੱਲਬਾਤ ਵੀ ਕਰਾਂਗੇ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਦੇ ਅਹੁਦੇਦਾਰਾਂ ਦੇ ਨਾਲ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਸ਼੍ਰੀ ਸ਼੍ਰੀ 108 ਸਤਿਗੁਰ ਗਿਆਨਨਾਥ ਮਹਾਰਾਜ ਕੀ ਜੈ। ਗੱਦੀ ਤੇ ਨਸ਼ੀਨ ਸੰਤ ਗਿਰਧਾਰੀ ਨਾਥ ਮਹਾਰਾਜ ਕੀ ਜੈ। ਅੱਜ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਵੱਲੋਂ ਜਿਹੜਾ ਗੁਰੂ ਗਿਆਨਨਾਥ ਮਹਾਰਾਜ ਜੀ ਦਾ ਜਿਹੜੀ ਸ਼ੋਭਾ ਯਾਤਰਾ ਅੱਜ ਇੱਥੇ ਆਈ ਹੈ, ਉਹਦਾ ਸਵਾਗਤ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਦੀ ਪੂਰੀ ਟੀਮ ਨੇ, ਰਿੰਕੂ ਜੀਐਮ ਜੀ ਜਿਹਦੇ ਚ ਪ੍ਰਧਾਨ ਨੇ, ਉਹਨਾਂ ਦੇ ਨਾਲ ਜਿਹੜੇ ਪੂਰੀ ਟੀਮ ਰਵੀ ਚੌਹਾਨ ਜੀ ਔਰ ਉਹਨਾਂ ਦੇ ਨਾਲ ਸਾਡੇ ਵਕੀਲ ਸਾਹਿਬ, ਸਾਡੀ ਮਹਿਲਾਵਾਂ ਪਵਨ ਦਰਾਵੜ ਜੀ, ਆਨੰਦ ਮਲਹੋਤਰਾ ਜੀ, ਹੋਰ ਵੀ ਸਾਰੇ ਜਿਹੜੇ ਸਾਥੀ ਨੇ, ਉਹਨਾਂ ਨੇ ਸਾਂਝੇ ਤੌਰ ਤੇ ਉਹਨਾਂ ਦਾ ਜੀ ਆਇਆਂ ਨੂੰ ਕਿਹਾ, ਸਵਾਗਤ ਕੀਤਾ ਔਰ ਬਹੁਤ ਹਰਸ਼ੋੱਲਾਸ ਹੈ ਜੀ। ਅਸੀਂ ਪੂਰੇ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਧਾਰਮਿਕ ਆਯੋਜਨ ਜਿਹੜੇ ਆ, ਜਿਸ ਤੀਰਥ ਹੋ ਰਹੇ ਆ, ਸਾਨੂੰ ਉਸ ਤੀਰਥ ਦੇ ਨਾਲ, ਉਹ ਭਗਵਾਨ ਵਾਲਮੀਕੀ ਪਰਮਾਤਮਾ ਦੇ ਆਸ਼ਰਮ ਨਾਲ ਜੁੜਨਾ ਚਾਹੀਦਾ।
ਕਹਿਣਾ ਚਾਹੋਗੇ?
ਇਹ ਸੇਵਾ ਦਾ ਜਿਹੜਾ ਉਪਰਾਲਾ ਜੀ, ਉਹ ਇਸ ਕਰਕੇ ਸੀ ਕਿ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਹੋਈਆਂ ਤੀਰਥ ਤੇ ਕਿ ਲੱਗਦਾ ਸੀ ਕਿ ਸ਼ਾਇਦ ਸਮਾਜ ਦੇ ਵਿੱਚ ਕੋਈ ਗਲਤ ਚੀਜ਼ਾਂ ਦਾ ਮੈਸੇਜ ਕਈ ਲੋਕ ਕਰ ਰਹੇ ਸੀ। ਸਾਰਾ ਸਮਾਜ ਜਿਹੜਾ ਇਕਜੁੱਟ ਆ ਧਰਮ ਦੇ ਮਾਮਲੇ 'ਚ ਔਰ ਪਾਵਨ ਵਾਲਮੀਕੀ ਤੀਰਥ ਦੇ ਮਾਮਲੇ 'ਚ, ਔਰ ਅਸੀਂ ਆਪਣੇ ਗੁਰੂਆਂ ਦਾ ਸਤਿਕਾਰ ਕਰਦੇ ਹਾਂ। ਇਸ ਕਰਕੇ ਸਾਰੀ ਕੌਮ ਜਿਹੜੀ ਆ ਉਹ ਅੱਜ ਇਕੱਠੀ ਆ, ਸਾਰੇ ਸ਼ਹਿਰ ਦੇ ਵਿੱਚ ਜ਼ੋਰਦਾਰ ਸਵਾਗਤ ਕੀਤਾ ਜਾ ਰਿਹਾ। ਇਹ ਜੀ ਸਤਿਗੁਰ ਗਿਆਨਨਾਥ ਆਸ਼ਰਮ ਤੋਂ ਸ਼ੁਰੂ ਹੋਈ, ਪਾਵਨ ਵਾਲਮੀਕੀ ਤੀਰਥ ਤੋਂ ਸ਼ੁਰੂ ਹੋਈ ਹੈ ਔਰ ਪੂਰੇ ਅੰਮ੍ਰਿਤਸਰ ਦੇ ਜਿਹੜੇ 12 ਗੇਟ ਆ ਸਾਡੇ ਵਾਲਮੀਕੀ ਸਮਾਜ ਦੀ, ਜਿੱਥੇ ਬਹੁਤ ਵੱਡੀ ਗਿਣਤੀ ਆ, ਉੱਥੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਔਰ ਵਾਪਸੀ ਜਿਹੜੀ ਆ ਸਤਿਗੁਰ ਗਿਆਨਨਾਥ ਆਸ਼ਰਮ ਦੇ ਵਿੱਚ ਹੋਏਗੀ।
ਕਿਸ ਤਰ੍ਹਾਂ ਲੱਗ ਰਿਹਾ ਜੀ ਇੰਨੀ ਭਾਰੀ ਸੰਗਤ ਦੇਖ ਕੇ ਜੀ?
ਬੜਾ ਅੱਛਾ ਲੱਗ ਰਿਹਾ ਜੀ। ਲੋਕਾਂ ਦੇ ਅੰਦਰ ਧਰਮ ਦੀ ਅਵੇਅਰਨੈਸ ਜਿਹੜੀ ਆ ਰਹੀ ਹੈ, ਲੋਕ ਆਪਣੇ ਦਾ ਮੂਲ ਧਰਮ ਆ, ਆਪਣੀ ਜਿਹੜੀ ਜਾਤੀ ਹੈ, ਆਪਣਾ ਜਿਹੜਾ ਇਤਿਹਾਸ ਆ, ਭਗਵਾਨ ਵਾਲਮੀਕੀ ਮਹਾਰਾਜ ਜੀ ਦਾ, ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦਾ, ਉਸ ਇਤਿਹਾਸ ਦੇ ਨਾਲ ਜੁੜ ਰਹੇ ਨੇ। ਇੱਕ ਬਹੁਤ ਅੱਛਾ ਕਦਮ ਹੈ।
ਅੱਜ ਕੱਲ੍ਹ ਜਿਹੜੇ ਆ ਧਰਮ ਪਰਿਵਰਤਨ ਬਹੁਤ ਹੋ ਰਿਹਾ, ਕੀ ਕਹਿਣਾ ਚਾਹੋਗੇ ਸਮਾਜ ਦੇ ਲੋਕਾਂ ਨੂੰ?
ਦੇਖੋ ਜੀ, ਇਸ ਤਰ੍ਹਾਂ ਦੇ ਜਿਹੜੇ ਕਾਰਜਕ੍ਰਮ ਹੈ, ਜਿਹੜੇ ਸਾਡੇ ਸੰਤ ਮਹਾਂਪੁਰਸ਼ ਜ਼ਿਆਦਾ ਤੋਂ ਜ਼ਿਆਦਾ ਕਰਨਗੇ, ਉਹਦੇ ਨਾਲ ਜਿਹੜੀ ਧਰਮ ਪਰਿਵਰਤਨ ਦੀ ਜਿਹੜੀ ਆ ਉਹ ਲਹਿਰ, ਜਦੋਂ ਅਸੀਂ ਧਰਮ ਨਾਲ ਜੁੜਾਂਗੇ, ਆਪਣੇ ਤੀਰਥ ਨਾਲ ਜੁੜਾਂਗੇ, ਆਪਣੀ ਜਾਤੀ ਨਾਲ ਜੁੜਾਂਗੇ, ਆਪਣੇ ਇਤਿਹਾਸ ਨਾਲ ਜੁੜਾਂਗੇ, ਤੇ ਧਰਮ ਜਿਹੜਾ ਆ ਇਹ ਕਦੇ ਖਤਮ ਨਹੀਂ ਹੋਇਆ ਤੇ ਨਾ ਕਦੇ ਖਤਮ ਹੋਏਗਾ।
ਅੱਜ ਦੀ ਯਾਤਰਾ ਸਤਿਗੁਰ ਗਿਆਨਨਾਥ ਮਹਾਰਾਜ ਦੀ ਜਿਹੜੀ ਪ੍ਰਾਪਤੀ ਹੋਈ ਹੈ, ਉਹਦੀ ਖੁਸ਼ੀ ਦੀ ਲਹਿਰ ਦੇ ਵਿੱਚ ਬਹੁਤ ਵੱਡੀ ਸ਼ੋਭਾ ਯਾਤਰਾ, ਸ਼ਾਇਦ ਇਹ ਤੀਸਰੀ ਸ਼ੋਭਾ ਯਾਤਰਾ ਹੈ ਔਰ ਸਾਰੇ ਸਮਾਜ 'ਚ ਬੜੀ ਖੁਸ਼ੀ ਦੀ ਲਹਿਰ ਹੈ। ਔਰ ਅਗਵਾਈ ਜਿਹੜੀ ਕਰ ਰਹੇ ਆ, ਸੰਤ ਗਿਰਧਾਰੀ ਨਾਥ ਜੀ ਕਰ ਰਹੇ ਆ, ਉਹਨਾਂ ਨੂੰ ਪੂਰੇ ਸਮਾਜ ਵੱਲੋਂ, ਪੂਰੀ ਕੌਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਇਸ ਦਿਨ ਦੀਆਂ।
ਕੀ ਕਹਿਣਾ ਚਾਹੁੰਦੇ ਹੋ ਸਮਾਜ ਨੂੰ ਇਕਜੁੱਟ ਹੋਣ ਲਈ?
ਬਸ ਸਮਾਜ ਇਕਜੁੱਟ ਹੀ ਹੈ। ਕੁਝ ਮਤਭੇਦ ਹੁੰਦੇ ਆ, ਮਨਭੇਦ ਨਹੀਂ ਹੋਣੇ ਚਾਹੀਦੇ, ਮਤਭੇਦ ਹੁੰਦੇ ਰਹਿਣੇ ਚਾਹੀਦੇ ਆ। ਔਰ ਇਹ ਅੱਜ ਦੱਸਿਆ ਹੈ ਕਿ ਜਿਹੜੇ ਗਿਲੇ ਸ਼ਿਕਵੇ ਪਹਿਲਾਂ ਹੋਏ ਸੀ, ਉਹ ਅੱਜ ਪੂਰਾ ਸਮਾਜ ਇਕੱਠਾ ਆ। ਜਦੋਂ ਜਿਸ ਘਰ 'ਚ ਚਾਰ ਭਾਂਡੇ ਹੋਣ, ਖੜਕਦੇ ਆ, ਪਰ ਮਨ ਦੇ ਵਿੱਚ ਕੁਝ ਨਹੀਂ ਆ। ਸਾਰਾ ਸਮਾਜ ਸਵਾਗਤ ਕਰ ਰਿਹਾ ਔਰ ਬਹੁਤ ਬਹੁਤ ਮੁਬਾਰਕਾਂ ਇਸ ਮੁਬਾਰਕ ਮੌਕੇ ਤੇ।
ਜੈ ਭੀਮ, ਜੈ ਭਾਰਤ ਜੀ। ਪਹਿਲਾਂ ਤੇ ਅੱਜ ਦੇ ਦਿਹਾੜੇ ਦੀਆਂ ਜਿਹੜੀ ਸ਼ੋਭਾ ਯਾਤਰਾ, ਸੰਤ ਗਿਰਧਾਰੀ ਨਾਥ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ ਵੀ ਉਹਨਾਂ ਨੇ ਸ਼ੋਭਾ ਯਾਤਰਾ ਐਡਾ ਵੱਡਾ ਉਪਰਾਲਾ ਕੀਤਾ ਅਤੇ ਆਈ ਸੰਗਤ ਦਾ ਆਪਣੀ ਟੀਮ ਵੱਲੋਂ, ਡਾਕਟਰ BR ਅੰਬੇਦਕਰ ਭਲਾਈ ਮੰਚ ਵੱਲੋਂ ਅਤੇ ਮੇਰੇ ਵੱਡੇ ਭਾਜੀ ਪਵਨ ਦਰਾਵੜ ਜੀ ਵੱਲੋਂ, ਸਾਰੀ ਟੀਮ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਸ਼ੋਭਾ ਯਾਤਰਾ ਦਿਹਾੜੇ ਦੀਆਂ ਮੈਂ ਲੱਖ ਲੱਖ ਵਧਾਈਆਂ ਦਿੰਦਾ। ਪਰਮਾਤਮਾ ਇਦਾਂ ਹੀ ਸਾਰੀ ਸੰਗਤ ਨੂੰ ਬਲ ਦੇਵੇ, ਬੁੱਧੀ ਦੇਵੇ, ਇਹਨਾਂ ਨੂੰ ਖੁਸ਼ ਰੱਖੇ, ਇਦਾਂ ਹੀ ਕੌਮ ਵੱਧ ਚੜ੍ਹ ਕੇ ਹਿੱਸਾ ਲਵੇ। ਜੈ ਭੀਮ, ਜੈ ਭਾਰਤ।
ਟੀਮ ਵੱਲੋਂ ਵੀ ਅੱਜ ਲੰਗਰ ਸੇਵਾਵਾਂ ਕੀਤੀਆਂ ਗਈਆਂ, ਕੀ ਕਹਿਣਾ ਚਾਹੋਗੇ?
ਨਹੀਂ, ਸਾਡੀ ਟੀਮ ਡਾਕਟਰ BR ਅੰਬੇਦਕਰ ਭਲਾਈ ਮੰਚ, ਸਾਰੇ ਸਾਡਾ ਪਰਿਵਾਰ ਆ, ਇਹ ਸਾਰਿਆਂ ਨੇ ਰਲ ਕੇ ਉਪਰਾਲਾ ਕੀਤਾ, ਜਿਹਦੇ ਸਾਡੇ ਓਮ ਪ੍ਰਕਾਸ਼ ਜੀ ਚੇਅਰਮੈਨ, ਪਵਨ ਦਰਾਵੜ ਜੀ ਨਾਲ ਸਾਰਿਆਂ ਨੇ, ਇਹ ਇੱਕ ਮੰਚ ਆ ਵੀ ਇਹ ਮੰਚ ਨੇ ਰਲ ਕੇ ਉਪਰਾਲਾ ਕੀਤਾ ਤੇ ਇਹ ਉਪਰਾਲਾ ਹਰ ਸਾਲ ਇਦਾਂ ਹੀ ਹੁੰਦਾ ਰਹੇ।
ਕਹਿਣਾ ਚਾਹੋਗੇ, ਜੋ ਸੰਗਤਾਂ ਨੇ ਇੰਨਾ ਭਾਰੀ ਇਕੱਠ ਦਿਖਾਇਆ ਹੈ, ਇੱਕ ਬਹੁਤ ਵੱਡਾ ਇਕੱਠ ਇੱਕ ਮੈਸੇਜ ਹੁੰਦਾ ਹੈ, ਕੀ ਕਹਿਣਾ ਚਾਹੋਗੇ?
ਇਹ ਅਸੀਂ ਦੱਸਣਾ ਚਾਹਾਂਗੇ, ਜਿੱਦਾਂ ਕਿ ਸਾਡੇ ਵੱਡੇ ਭਾਈ ਦਰਾਵੜ ਸਾਹਿਬ ਨੇ ਕਿਹਾ ਵੀ ਸਾਡਾ ਸਮਾਜ ਇੱਕ ਆ, ਵੀ ਮਤਭੇਦ ਹੋ ਸਕਦੇ ਆ, ਮਨਭੇਦ ਨਹੀਂ ਹੋ ਸਕਦੇ। ਤੇ ਅਸੀਂ ਅੱਜ ਵੀ ਇਕੱਠੇ, ਤੁਸੀਂ ਦੇਖ ਹੀ ਲਿਆ ਵੀ ਸਾਰਾ ਪਰਿਵਾਰ ਇਕੱਠਾ ਹੀ ਹੈ। ਕੋਈ ਇਹੋ ਜਿਹੀ ਗੱਲ ਨਹੀਂ। ਇਹ ਲੋਕਾਂ ਨੂੰ ਇੱਕ ਵਹਿਮ ਪੈ ਗਿਆ ਵੀ ਅਲੱਗ-ਅਲੱਗ, ਕੋਈ ਅਲੱਗ-ਅਲੱਗ ਨਹੀਂ। ਅੱਜ ਅਸੀਂ ਇੱਕੋ ਮੰਚ ਤੇ ਬੈਠੇ ਆ ਸਾਰੇ ਤੇ ਹਰ ਸਾਲ ਇਦਾਂ ਇੱਕੋ ਮੰਚ ਤੇ ਰਵਾਂਗੇ।
ਅੱਜ ਨਾਰਾ ਬਣਦਾ ਹੈ ਜੈ ਵਾਲਮੀਕੀ ਦਾ।
ਬਿਲਕੁਲ ਜੀ, ਅਸੀਂ ਤੇ ਅੱਗੇ ਕਿਹਾ, ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਹਾਂਜੀ ਸ਼ਿਵਾਨੀ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਯਾਤਰਾ ਲੈ ਕੇ?
ਮੈਂ ਸ਼ਿਵਾਨੀ, ਡਾਕਟਰ BR ਅੰਬੇਦਕਰ ਭਲਾਈ ਮੰਚ ਦੀ ਮਹਿਲਾ ਵਿੰਗ ਦੀ ਵਾਈਸ ਪ੍ਰਧਾਨ। ਅੱਜ ਇਤਿਹਾਸਿਕ ਜੋੜ ਮੇਲੇ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਧੰਨਵਾਦ।